ਵੀ ਖਿਚਾ ਲਈ, ਆਟੋਗ੍ਰਾਫ ਵੀ ਲੈ ਲਿਆ ਜਾਂ ਮਹਿੰਗੇ ਤੋਹਫੇ ਵੀ ਤੁਸੀਂ ਉਹਨਾਂ ਨੂੰ ਦੇ ਦਿੱਤੇ, ਤੁਹਾਡੇ ਕਿਸ ਕੰਮ ਦੇ? ਇਹ ਤਾਂ ਐਵੇਂ ਆ ਜਿਵੇਂ ਹਾਥੀ ਦੇ ਕੰਨ ਵਿੱਚ ਕੀੜੀ ਗਈ ਤੇ ਵਾਪਸ ਆ ਗਈ, ਹਾਥੀ ਕਹਿੰਦਾ ਮੈਨੂੰ ਕੀ। ਅਸੀਂ ਉਹਨਾਂ ਲੋਕਾਂ ਦੇ ਨਾਲ ਸਾਂਝ ਬਣਾਉਣੀ ਹੈ ਜਿਹੜੇ ਸਾਡੀ ਪਰਵਾਹ ਕਰਦੇ ਹੋਣ। ਉਹਦੇ ਵਿੱਚ ਮੇਰਾ ਆਪਣਾ ਪਰਿਵਾਰ ਹੈ, ਮੇਰੇ ਆਪਣੇ ਉਹ ਸੰਗੀ ਸਾਥੀ ਮਿੱਤਰ ਨੇ ਜਿਹੜੇ ਮੇਰੀ ਪਰਵਾਹ ਕਰਦੇ ਨੇ। ਮੈਂ ਜੇ ਫੋਨ ਨਾ ਕਰਾਂ ਤੇ ਉਹ ਦੋ ਦਿਨ ਬਾਅਦ ਇਹ ਗੱਲ ਆਖਣ ਕਿ ਤੁਸੀਂ ਫੋਨ ਕਿਉਂ ਨਹੀਂ ਕੀਤਾ। ਉਹਨਾਂ ਲੋਕਾਂ ਦੀ ਪਰਵਾਹ ਕਰਨੀ। ਤੇ ਵੱਡੇ ਦੀ ਗੱਲ, ਮੈਂ ਕਈ ਵਾਰ ਇਹ ਬੇਨਤੀ ਕਰਨਾ ਕਿ ਤੁਸੀਂ ਫੋਨ ਵੱਡਾ ਕਰ ਦਿੱਤਾ। ਹੁਣ ਫੋਨ ਵੱਡਾ ਕਰਨ ਨਾਲ ਕੋਈ ਮਤਲਬ ਨਹੀਂ ਹੈ, ਵੱਡੇ ਬੰਦੇ ਦਾ ਫੋਨ ਆਉਣਾ ਚਾਹੀਦਾ ਤੁਹਾਡੇ ਕੋਲ, ਭਾਵੇਂ ਬਟਨਾਂ ਵਾਲਾ ਹੀ ਹੋਏ। ਹੁਣ ਭਾਵੇਂ ਤੂੰ ਡੇਢ ਲੱਖ ਦਾ ਆਈਫੋਨ ਲੈ ਆ ਸਤਾਰਾਂ, ਤੇ ਤੈਨੂੰ ਕੋਈ ਪ੍ਰਧਾਨ ਮੰਤਰੀ ਉਹਦੇ ਵਿੱਚ ਫੋਨ ਨਹੀਂ ਕਰ ਰਿਹਾ। ਗੱਲਬਾਤ ਤੇ ਉਹੀ ਬਟਨਾਂ ਵਾਲੇ ਨਾਲ ਵੀ ਹੋ ਜਾਣੀ ਜਾਂ ਹੋਰ ਸਸਤੇ ਵੀ ਨੇ। ਮਨੁੱਖ ਆਪਣੀ ਹਉਮੈ ਕਿਵੇਂ ਵਧਾ ਰਿਹਾ ਹੈ, ਇਹ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ। ਹੁਣ ਇਹ ਤਾਂ ਨਹੀਂ ਕਿ ਵੀ ਤੂੰ ਡੇਢ ਲੱਖ ਦਾ ਫੋਨ ਲੈ ਲਿਆ ਤੇ ਉਹਦੇ ਵਿੱਚ ਰਾਸ਼ਟਰਪਤੀ ਦਾ ਤੈਨੂੰ ਫੋਨ ਆ ਰਿਹਾ ਹੈ, ਆਉਣਾ ਉਹਨਾਂ ਦਾ ਹੀ ਫੋਨ ਹੈ, ਭਾਵੇਂ ਕੋਈ ਤੂੰ ਦਸ ਹਜ਼ਾਰ ਦਾ ਖਰੀਦ ਲਿਆ। ਹੁਣ ਗੱਡੀ ਜਿਹੜੀ ਹੈ ਉਹ ਸਵਾਰੀ ਵਾਸਤੇ ਹੁੰਦੀ ਹੈ, ਚੱਲਣ ਵਾਸਤੇ। ਕੋਈ ਦਸ ਲੱਖ ਦੀ ਗੱਡੀ ਹੈ, ਕੋਈ ਕਰੋੜ ਦੀ ਗੱਡੀ ਹੈ, ਅਸੀਂ ਹਉਮੈ ਵਧਾ ਲਈ, ਮੈਂ ਜੀ ਬੀ ਐਮ ਡਬਲਯੂ ਰੱਖੀ ਹੈ, ਤਾਂ ਹਵਾ ਦੇ ਵਿੱਚ ਉੱਡਦੀ ਹੈ, ਚੱਲਦੀ ਤਾਂ ਉਸੇ ਰੋਡ ਤੇ ਹੀ ਹੈ ਨਾ। ਕਿਸ ਰੋਡ ਤੇ? ਜਿੱਥੇ ਮੇਰੀ ਪੰਦਰਾਂ ਹਜ਼ਾਰ ਦੀ ਮੋਟਰਸਾਈਕਲ ਚੱਲਦੀ ਹੈ, ਉਹ ਹਵਾ ਵਿੱਚ ਨਹੀਂ ਉੱਡਦੀ। ਗੁਰੂ ਸਾਹਿਬ ਕਹਿੰਦੇ ਨੇ ਤੂੰ ਜਿੰਨਾ ਮਰਜ਼ੀ ਧਨ ਵਧਾ ਲੈ। ਹੁਣ ਜਿਹੜੇ ਬਹੁਤ ਧਨਵਾਨ ਨੇ, ਕੀ ਉਹਨਾਂ ਦੀ ਰੋਟੀ ਦਾ ਸਾਈਜ਼ ਵੱਡਾ ਹੋ ਗਿਆ? ਓਨਾ ਹੀ ਹੈ ਨਾ ਜਿੰਨੀ ਕੁ ਤੁਸੀਂ ਖਾਂਦੇ ਹੋ, ਜਿੰਨੀ ਕੁ ਵੱਡੀ। ਪਰ ਮੈਂ ਇਹ ਬੇਨਤੀ ਕਰਦੀ ਹਾਂ, ਵੱਡੇ ਬੰਦੇ ਦੀ ਰੋਟੀ ਦਾ ਸਾਈਜ਼ ਸਗੋਂ ਛੋਟਾ ਹੋ ਜਾਂਦਾ ਹੈ। ਉਹ ਛੋਟੇ ਜਿਹੇ ਕੀ ਖਾਣ ਲੱਗ ਜਾਂਦੇ ਨੇ, ਬਰਗਰ, ਪੀਜ਼ਾ। ਰੋਟੀ ਓਨੀ ਵੱਡੀ ਖਾਣੀ ਤੂੰ। ਇਸ ਕਰਕੇ ਹਉਮੈ ਨਾ ਵਧਾ। ਕੱਪੜੇ ਪਾਉਣ ਵਾਸਤੇ ਹੁੰਦੇ ਨੇ, ਘਰ ਰਹਿਣ ਵਾਸਤੇ ਹੁੰਦਾ ਹੈ। ਇਹਨਾਂ ਕਰਕੇ ਜੇ ਤੂੰ, ਮਹਾਰਾਜ ਕਹਿੰਦੇ ਨੇ ਕਿ ਆ ਕਿੰਨਾ ਗੱਲਾਂ ਦੇ ਵਿੱਚ ਤੂੰ ਫਸ ਗਿਆ, ਵੱਡਾ ਵੱਡਾ ਕਰਨ ਲੱਗ ਪਿਆ, ਆਪਣੇ ਆਪ ਨੂੰ ਹੀ ਆਪਣੇ ਆਪ ਨੂੰ ਜਣਾਉਣ ਲੱਗ ਪਿਆ। ਇੱਥੇ ਤੇ ਆਪਣਾ ਆਪਾ ਭਾਵ ਗਵਾਉਣਾ ਸੀ। ਇੱਥੇ ਜਿੱਥੇ ਕਿਤੇ ਜਾ ਕੇ ਮੈਂ ਆਪਣੀ